ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra rishte junction ਤੇ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਨੂੰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ। ਸੋ ਕਿਰਪਾ ਕਰਕੇ ਆਪ ਜੀ ਨੂੰ ਬੇਨਤੀ ਆ ਕਿ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਇੱਕ ਹੋਰ ਬੇਨਤੀ ਹੈ, ਸਾਡੇ ਕੋਲ ਗੱਲ ਕਰਨ ਦਾ ਜ਼ਿਆਦਾ ਸਮਾਂ ਨਹੀਂ ਜੀ। ਕੋਈ ਜ਼ਰੂਰੀ ਗੱਲ ਕਰਨੀ ਹੈ ਤਾਂ 8 ਤੋਂ 9 ਸ਼ਾਮ ਤੁਸੀਂ ਕਰ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਹੈ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕੀ, ਕਪੂਰਥਲਾ, ਵਰਕ ਪਰਮਿਟ ਤੇ ਕੈਨੇਡਾ, ਜਨਮ 1995, ਕੱਦ 5 ਫੁੱਟ 4 inch, study Bachelor of Science and Bachelor of Education Guru Nanak Dev University Amritsar Sahib ਤੋਂ, PG Diploma Human Resources and Management Canada ਤੋਂ ਐਂਡ ਬਿਜ਼ਨਸ ਮੈਨੇਜਮੈਂਟ ਡਿਪਲੋਮਾ ਕੈਨੇਡਾ ਤੋਂ। ਜੌਬ ਫੈਡ ਐਕਸਪ੍ਰੈਸ ਮੈਨੇਜਰ ਦੇ ਤੌਰ ਤੇ ਕਰਦੇ ਨੇ ਜੀ ਇਹ। ਰਿਕੁਆਇਰਮੈਂਟ ਸੁਣੋ। Need well qualified and handsome boy, PR from Canada, prefer to Doaba area. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕੇ ਦੀ ਜ਼ਰੂਰਤ ਆ, ਪੀਆਰ ਕੈਨੇਡਾ ਹੋਵੇ ਔਰ ਦੁਆਬੇ ਏਰੀਆ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਅਰੋੜਾ ਲੜਕਾ, ਬਠਿੰਡਾ ਏਰੀਆ, ਜਨਮ 1993, ਕੱਦ 5 ਫੁੱਟ 5 ਇੰਚ, BCom qualification, private job ਕਰਦੇ ਨੇ, 60,000 ਰੁਪਈਆ ਪ੍ਰਤੀ ਮੰਥ ਇਹਨਾਂ ਦੀ ਆਮਦਨ ਆ ਜੀ। ਪਿਤਾ ਜੀ ਦੀ ਇਹਨਾਂ ਦੇ ਆਪਣਾ ਕਾਰੋਬਾਰ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਹਿੰਦੂ ਅਰੋੜਾ ਪਰਿਵਾਰ ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਦੂਸਰੀ ਕਿਸੇ ਵੀ ਜਨਰਲ ਕਾਸਟ ਤੋਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸ਼ਰਮਾ ਬ੍ਰਾਹਮਣ ਲੜਕਾ, ਲੁਧਿਆਣਾ ਏਰੀਆ, ਪੀਆਰ ਕੈਨੇਡਾ, ਉਮਰ 30 ਸਾਲ, ਕੱਦ 6 ਫੁੱਟ, family well settled in Canada, ਸਾਰਾ ਪਰਿਵਾਰ ਵੈਲ ਸੈਟਲਡ ਆ, ਕੈਨੇਡਾ ਵਿੱਚ ਹੈ ਜੀ। ਰਿਕੁਆਇਰਮੈਂਟ ਸੁਣੋ। Need girl from Canada, PR, work permit, has height 5.7। ਲੜਕੀ ਦਾ ਕੱਦ 5 ਫੁੱਟ 7 ਇੰਚ ਹੋਵੇ, ਕੈਨੇਡਾ ਤੋਂ ਪੀਆਰ ਹੋ ਸਕਵੇ, ਭਾਵੇਂ ਵਰਕ ਪਰਮਿਟ ਤੇ ਹੋਵੇ। ਸਕਰੀਨ ਤੇ ਨੰਬਰ ਚੱਲਦੇ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਸਹਿਲਦੀਪ ਸਿੰਘ ਜੱਟ ਸਿੱਖ ਲੜਕਾ, ਸੰਧੂ ਗੋਤ, ਅੰਮ੍ਰਿਤਸਰ ਸਾਹਿਬ, ਵਰਕ ਪਰਮਿਟ ਤੇ ਕੈਨੇਡਾ, PR applied, 1998 date of birth, 6 foot 1 inch ਕੱਦ, ਸਟੱਡੀ ਬੀਕਾਮ ਇੰਡੀਆ ਤੋਂ, ਪੋਸਟ ਗ੍ਰੈਜੂਏਟ ਡਿਪਲੋਮਾ ਬਿਜ਼ਨਸ ਕੈਨੇਡਾ ਤੋਂ, ਪ੍ਰਾਈਵੇਟ ਜੌਬ ਕਰਦੇ ਨੇ ਹੋਂਡਾ ਕੰਪਨੀ ਦੇ ਵਿੱਚ ਇਹ ਕੈਨੇਡਾ ਵਿਖੇ। 10 ਸਾਲ ਦਾ ਇਹਨਾਂ ਦਾ ਯੂਐਸਏ ਦਾ ਵੀਜ਼ਾ ਵੀ ਆ। ਪਿਤਾ ਜੀ ਇਹਨਾਂ ਦੇ ਏਐਸਆਈ ਪੰਜਾਬ ਪੁਲਿਸ ਤੋਂ, ਮਾਤਾ ਪਿਤਾ ਦਾ ਇਕੱਲਾ ਬੇਟਾ। ਰਿਕੁਆਇਰਮੈਂਟ ਸੁਣੋ।
Need beautiful tall BSc nursing girl, has height 5.7, from India. ਲੜਕੀ ਸੋਹਣੀ ਸੁਨੱਖੀ, ਲੰਬੀ ਲੰਜੀ, BSc nursing ਕੀਤੀ ਹੋਵੇ, ਕੱਦ 5 ਫੁੱਟ 7 ਇੰਚ ਦੇ ਕਰੀਬ ਹੋਵੇ ਔਰ ਲੜਕੀ ਇੰਡੀਆ ਤੋਂ ਹੋਵੇ। ਵੈਸੇ ਇਹ ਮੈਂ ਪਹਿਲੀ ਵਾਰ ਆਪ ਜੀ ਨਾਲ ਵਿਚਾਰ ਸਾਂਝੇ ਕਰਦਾ ਜੀ, ਇਹੋ ਜਿਹੀ ਰਿਕੁਆਇਰਮੈਂਟ ਆਈ ਹੈ ਵੀ ਲੜਕੀ ਕਹਿੰਦੇ ਇੰਡੀਆ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ, ਨਾਮ ਕੌਰ, ਜੱਟ ਸਿੱਖ ਲੜਕੀ, PR Canada, Toronto, 33 ਸਾਲ ਉਮਰ, ਕੱਦ 5 ਫੁੱਟ 6 ਇੰਚ, ਬੀ ਫਾਰਮੇਸੀ ਕੀਤੀ ਹੋਈ ਆ, ਮੈਨੇਜਰ ਦੀ ਬੇਟੀ ਇਹ ਜੌਬ ਕਰਦੀ ਆ। ਰਿਕੁਆਇਰਮੈਂਟ ਸੁਣੋ। Need well qualified and handsome boy doing related job, medical field or good businessman from Canada. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਮੈਡੀਕਲ ਫੀਲਡ ਦੇ ਨਾਲ ਕੋਈ ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਕੋਈ ਵਧੀਆ ਬਿਜ਼ਨਸਮੈਨ ਹੋਵੇ, ਹੋਵੇ ਕੈਨੇਡਾ ਤੋਂ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕਰੋ ਨੋਟ। ਅਮਨਦੀਪ ਸਿੰਘ ਸੈਣੀ ਸਿੱਖ ਲੜਕਾ, ਧਮਰੇਟ ਗੋਤ, ਚੰਡੀਗੜ੍ਹ, Vancouver, Canada, 1998 date of birth, 5 foot 11 inch ਕੱਦ, ਸਟੱਡੀ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ, ਸਪਲਾਈ ਚੇਨ ਮੈਨੇਜਮੈਂਟ ਕੈਨੇਡਾ ਤੋਂ, working as operation manager job ਕਰਦੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਹੋਏ ਨੇ ਹੁਣੇ-ਹੁਣੇ। ਮਾਤਾ ਜੀ ਗਵਰਨਮੈਂਟ ਜੌਬ ਕਰ ਰਹੇ ਨੇ। ਭੈਣ ਮੈਰਿਡ ਆ, PR Canada. Chandigarh ਆਪਣੇ ਦੋ ਘਰ ਨੇ ਇਹਨਾਂ ਕੋਲੇ ਅਤੇ ਖੇਤੀਬਾੜੀ ਯੋਗ ਜ਼ਮੀਨ ਵੀ ਆ ਡੇਰਾਬੱਸੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। Need for PR girl from Vancouver, Canada, prefer otherwise anywhere in Canada. ਲੜਕੀ PR ਹੋਵੇ, ਵੈਨਕੂਵਰ ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਕੈਨੇਡਾ ਤੋਂ ਹੋਰ ਵੀ ਕਿਤੇ ਹੋਵੇ ਤਾਂ ਵੀ ਜ਼ਰੂਰ ਕਹਿੰਦੇ ਗੌਰ ਫਰਮਾਈ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਖੱਤਰੀ ਅਰੋੜਾ ਸਿੱਖ ਲੜਕਾ, Calgary, Canada, PR under process, ਜਨਮ 1996, ਕੱਦ 5 ਫੁੱਟ 11 inch. Need qualified PR girl from Alberta province or BC, height 5.3 plus. ਲੜਕੀ ਪੜ੍ਹੀ ਲਿਖੀ ਹੋਵੇ, PR ਹੋਵੇ, ਐਲਬਰਟਾ ਤੇ ਪ੍ਰੋਵਿੰਸ ਜਾਂ ਬ੍ਰਿਟਿਸ਼ ਕੋਲੰਬੀਆ ਤੋਂ ਹੋਵੇ, ਕੱਦ 5 ਫੁੱਟ 3 ਇੰਚ ਤੋਂ ਜ਼ਿਆਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮ ਸਿੰਘ ਸਿੱਖ ਲੜਕਾ, ਲੇਹਲ ਗੋਤ, ਲੁਧਿਆਣਾ ਏਰੀਆ, 30 ਸਾਲ ਉਮਰ, ITI electrician, government job ਕਰਦੇ ਨੇ PSPCL ਦੇ। ਪਿਤਾ ਜੀ ਇਹਨਾਂ ਦੇ PSPCL ਤੋਂ ਰਿਟਾਇਰ ਨੇ। ਪੜ੍ਹੀ ਲਿਖੀ ਘਰੇਲੂ ਸਾਊ ਸੁਭਾਅ ਦੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ।
ਰਵਿਦਾਸੀਆ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਜਨਮ 1993, ਕੱਦ 5 ਫੁੱਟ 10 inch, study BSc medical laboratory science। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ, ਪਰੰਤੂ ਐਕਸਪਾਇਰ ਹੋ ਚੁੱਕੇ ਨੇ। ਮਾਤਾ ਜੀ ਗਵਰਨਮੈਂਟ ਤੋਂ ਸਰਵਿਸ ਤੋਂ ਰਿਟਾਇਰਡ ਨੇ। ਇਕਲੌਤਾ ਭਰਾ ਇਹ, ਸਾਰਾ ਪਰਿਵਾਰ ਇਹਨਾਂ ਦਾ Canada. Need girl from Canada, Ravidassia family। WhatsApp number ਇਹਨਾਂ ਦਾ ਸਕਰੀਨ ਤੇ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਾਸ਼ਪ ਰਾਜਪੂਤ ਮਹਿਰਾ ਲੜਕਾ, ਬਰਨਾਲਾ area, 1993 date of birth, 5 foot 3 inch ਕੱਦ, ਗ੍ਰੈਜੂਏਟ ਨੇ, ਕੰਪਿਊਟਰ ਕੋਰਸ ਕੀਤਾ ਹੋਇਆ, IT ਕੀਤੀ ਹੋਈ ਆ। ਜੌਬ ਕਰਦੇ ਨੇ ਸਰਕਾਰੀ ਹਸਪੀਟਲ ਬਰਨਾਲਾ ਵਿਖੇ, DEO, data entry operator ਦੇ ਤੌਰ ਤੇ ਜੌਬ ਕਰਦੇ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ। ਰਿਕੁਆਇਰਮੈਂਟ ਸੁਣੋ ਜੀ, ਲੜਕੀ plus 2, GNM, fashion designer, boutique ਵਗੈਰਾ ਦੀ ਸਟੱਡੀ ਹੋਵੇ, ਇਹੋ ਜਿਹੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਗੜੀਆ ਸਿੱਖ ਲੜਕਾ, ਫਰੀਦਕੋਟ area, PR Canada, Calgary, 1998 date of birth, 5 foot 11 inch ਕੱਦ, ਵਧੀਆ ਵੱਡਾ ਘਰ ਆ ਕੈਨੇਡਾ ਵਿੱਚ, ਸਾਰਾ ਪਰਿਵਾਰ ਕੈਨੇਡਾ, 4 ਏਕੜ ਅਰਬਨ ਪ੍ਰਾਪਰਟੀ ਹੈ ਇਹਨਾਂ ਦੀ ਇੰਡੀਆ ਦੇ ਵਿੱਚ। ਰਿਕੁਆਇਰਮੈਂਟ ਸੁਣੋ, need well educated, decent and beautiful girl। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਪੰਜਾਬੀ ਖੱਤਰੀ ਕਲੀਨ ਸ਼ੇਵ ਲੜਕਾ, ਲੁਧਿਆਣੇ ਤੋਂ, ਉਮਰ 47 ਸਾਲ। ਲੜਕਾ ਪ੍ਰਾਪਰਟੀ ਇਨਵੈਸਟਰ ਤੇ ਐਡਵਾਈਜ਼ਰ ਆ, ਆਪਣਾ ਬਿਜ਼ਨਸ ਹੈ ਇਹਨਾਂ ਦਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ, need girl with suitable matching, ਤਲਾਕਸ਼ੁਦਾ, ਵਿਡੋ, ਭਾਵੇਂ ਕਹਿੰਦੇ ਉਹਨਾਂ ਦੇ ਕੋਈ ਛੋਟਾ ਬੱਚਾ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਹੈ ਲੜਕੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਰਾਹੁਲ ਸਿੰਗਲਾ ਅਗਰਵਾਲ ਹਿੰਦੂ ਲੜਕਾ, ਅਲੀਕਾ ਸਰਦੂਲਗੜ੍ਹ area, 2001 date of birth, Rahul Kiryana store Mirpur Kalan ਇਹਨਾਂ ਦਾ ਆਪਣਾ, ਦੋ ਕਰਿਆਨਾ ਸਟੋਰ ਨੇ ਇਹਨਾਂ ਦੇ, ਆਪਣਾ ਘਰ ਹੈ ਇਹਨਾਂ ਦਾ ਵਧੀਆ। Need girl any general caste, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਈ ਮੰਗਲੀਕ ਲੜਕੀ, ਜਲੰਧਰ area, 1992 date of birth, 5 foot 6 inch ਕੱਦ, ਗ੍ਰੈਜੂਏਟ ਆ ਬੇਟੀ ਇਹ, ਜੌਬ ਕਰਦੇ ਨੇ ਮੈਨੇਜਰ ਦੀ ਇਮੀਗ੍ਰੇਸ਼ਨ ਆਫਿਸ ਦੇ ਵਿੱਚ। ਪਿਤਾ ਜੀ ਇਹਨਾਂ ਦੇ ਦੁਬਈ ਨੇ, ਭੈਣ ਮੈਰਿਡ ਆ, ਭਰਾ ਕੈਨੇਡਾ। ਰਿਕੁਆਇਰਮੈਂਟ ਸੁਣੋ, need boy nearby Jalandhar or Canada and any Hindu family, be it general or same caste।
ਲੜਕਾ ਜਲੰਧਰ ਤੋਂ ਜਾਂ ਫਿਰ ਕੈਨੇਡਾ ਤੋਂ ਵੀ ਹੋ ਸਕੇ, ਕਿਸੇ ਵੀ ਹਿੰਦੂ ਪਰਿਵਾਰ ਤੋਂ, ਹਿੰਦੂ ਪਰਿਵਾਰ ਦਾ ਹੋ ਸਕਦਾ ਤੇ ਆਪਣੀ ਕਾਸਟ ਨੂੰ ਇਹ ਤਰਜੀਹ ਦੇਣਗੇ, ਪਰੰਤੂ ਕਿਸੇ ਹੋਰ ਵੀ ਜਨਰਲ ਕਾਸਟ ਤੋਂ ਲੜਕਾ ਹੋ ਸਕਦਾ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਨਦੀਪ ਸਿੰਘ ਕਸਤੂਰੀਆ ਛੀਂਬਾ ਲੜਕਾ, ਤੱਗੜ ਗੋਤ, ਰੋਹਤਕ ਹਰਿਆਣੇ ਤੋਂ, 1995 ਡੇਟ ਆਫ ਬਰਥ, 6 ਫੁੱਟ ਕੱਦ, ਬੀਟੈਕ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ ਇੰਜੀਨੀਅਰਿੰਗ ਇਹ ਇਹਨਾਂ ਦੀ ਕੁਆਲੀਫਿਕੇਸ਼ਨ। ਜੌਬ ਕਰਦੇ ਨੇ automation engineer at Gartner in Gurugram WFH। ਬਹੁਤ ਸੋਹਣੀ ਇਨਕਮ ਇਹਨਾਂ ਦੀ। ਛੋਟਾ ਭਰਾ ਇਹਨਾਂ ਦਾ ਐਮਪੀਟੀ ਕਰ ਰਹੇ ਨੇ। ਰਿਕੁਆਇਰਮੈਂਟ ਸੁਣੋ। Need well qualified girl, equal qualification with suitable matching, caste no bar। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ, ਲੜਕੇ ਦੇ ਬਰਾਬਰ ਦੀ ਯੋਗਤਾ ਰੱਖਦੀ ਹੋਵੇ ਔਰ ਲੜਕੇ ਦੇ ਨਾਲ ਰਿਸ਼ਤਾ ਮੇਲ ਖਾਂਦਾ ਹੋਵੇ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕੀ, citizen Canada, 1994 date of birth, 5 foot 6 inch ਕੱਦ। ਕੁਆਲੀਫਿਕੇਸ਼ਨ ਇਹਨਾਂ ਦੀ Master in Health Administration, Bachelor in Dental Surgery and going to enroll for dental hygiene soon। ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਰਿਕੁਆਇਰਮੈਂਟ ਸੁਣੋ ਜੀ। Need boy has property above 15 acre, has qualified doctor, lawyer, agricultural engineer, only contact। Requirement ਆ ਜਿਨ੍ਹਾਂ ਦੀ, ਲੜਕੇ ਨੂੰ 15 ਏਕੜ ਪ੍ਰਾਪਰਟੀ ਘੱਟੋ ਘੱਟ ਆਉਂਦੀ ਹੋਵੇ, ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਹੋਵੇ, ਡਾਕਟਰ ਹੋ ਸਕਦਾ, ਵਕੀਲ ਹੋ ਸਕਦਾ ਜਾਂ ਫਿਰ ਖੇਤੀਬਾੜੀ ਇੰਜੀਨੀਅਰ ਹੋ ਸਕਦਾ। ਇਹੀ ਸੰਪਰਕ ਕਰਨ, ਕੋਈ ਹੋਰ ਟਰੱਕ ਡਰਾਈਵਰ ਵਗੈਰਾ ਕੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਯੂਕੇ ਪੀਆਰ, ਹੁਸ਼ਿਆਰਪੁਰ, 47 ਸਾਲ ਉਮਰ ਆ, ਲੜਕਾ ਅਨਮੈਰਿਡ ਆ, ਯੂਕੇ ਵਿੱਚ ਆਪਣਾ ਕਾਰੋਬਾਰ ਆ। ਇਹਨਾਂ ਦੀ requirement, need girl divorcee, age about 53, 43, 45 years, contact only, Doaba area।
ਲੜਕੀ ਤਲਾਕਸ਼ੁਦਾ ਹੋਵੇ ਜਾਂ ਫਿਰ ਵਿਡੋ ਵੀ ਹੋ ਸਕਦੀ ਆ, ਉਹਦੀ ਉਮਰ 43 44 ਸਾਲ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ ਹੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਰਾਮਦਾਸੀਆ ਸਿੱਖ ਲੜਕੀ, ਫਰੀਦਕੋਟ ਏਰੀਆ। ਇਹ ਲੜਕੀ ਇੰਡੀਆ ਦੇ ਵਿੱਚ ਆ ਜੀ। 2002 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, ਸਟੱਡੀ BCA ਕੀਤੀ ਹੋਈ ਆ। ਦੋ ਭਰਾ PR Canada ਨੇ, ਵੈਲ ਸੈਟਲਡ ਫੈਮਿਲੀ ਆ। ਰਿਕੁਆਇਰਮੈਂਟ ਸੁਣੋ, need PR work permit boy from Canada। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਸੁਨਿਆਰ ਸਿੱਖ ਲੜਕਾ, ਲੁਧਿਆਣਾ area, 1994 date of birth, 5 foot 8 inch ਕੱਦ, ਗ੍ਰੈਜੂਏਟ ਨੇ, ਡਿਪਲੋਮਾ ਕੀਤਾ ਇਲੈਕਟ੍ਰੋਨਿਕਸ ਐਂਡ ਕੰਪਿਊਟਰ ਇੰਜੀਨੀਅਰਿੰਗ ਦਾ, ਆਪਣਾ ਕਾਰੋਬਾਰ ਆ, 8-10 ਲੱਖ ਪ੍ਰਤੀ ਸਾਲ ਇਹਨਾਂ ਦੀ ਆਮਦਨ ਆ। ਪਿਤਾ ਜੀ ਇਹਨਾਂ ਦੇ ਮੈਨੇਜਰ ਨੇ, ਭਰਾ ਯੂਕੇ ਆ, ਇੱਕ ਭੈਣ ਆ, ਉਹ ਅਨਮੈਰਿਡ ਆ। Need well qualified and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਰਾਮਦਾਸੀਆ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, 32 ਸਾਲ ਉਮਰ, 5 ਫੁੱਟ 5 ਇੰਚ ਕੱਦ, ਬੀਕਾਮ ਕੀਤੀ ਹੋਈ ਹੈ, ਐਮਬੀਏ ਕੀਤੀ ਹੋਈ ਹੈ ਫਾਈਨਾਂਸ ਦੇ ਵਿੱਚ, ਪ੍ਰਾਈਵੇਟ ਟੀਚਰ ਦੇ ਤੌਰ ਤੇ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਸੇਵਾ ਮੁਕਤ ਨੇ, ਭਰਾ ਅਤੇ ਭੈਣ Canada. Need boy doing government job in India, ਇੱਕ ਤਾਂ ਇਹ ਇਹਨਾਂ ਦੀ ਰਿਕੁਆਇਰਮੈਂਟ ਹੈ। ਦੂਜੀ ਔਰ PR from Canada. ਲੜਕਾ ਇੰਡੀਆ ਦੇ ਵਿੱਚ ਹੋਵੇ ਤਾਂ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਕੈਨੇਡਾ ਤੋਂ PR ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਵਜੋਤ ਕੌਰ ਰਾਮਦਾਸੀਆ ਸਿੱਖ ਲੜਕੀ, PR Canada, 1994 date of birth, 5 foot 4 inch ਕੱਦ, ਬੀਟੈਕ ECE India ਤੋਂ, diploma in cyber security specialist Canada ਤੋਂ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਸਰਕਾਰੀ ਜੌਬ ਕਰਦੇ ਨੇ, ਭੈਣ ਸਰਕਾਰੀ ਜੌਬ ਕਰਦੇ ਨੇ, ਮੈਰਿਡ ਨੇ। ਭਰਾ ਸਰਕਾਰੀ ਜੌਬ ਕਰਦੇ ਨੇ, ASI Chandigarh police ਦੇ ਵਿੱਚ ਜੌਬ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। Need well qualified and handsome boy, PR Canada, doing good job or well settled businessman। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਇਹਨਾਂ ਦੇ ਬ੍ਰਦਰ ਦਾ। ਗੁਰਪ੍ਰੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਚੰਡੀਗੜ੍ਹ ਤੋਂ, 1997 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਗ੍ਰੈਜੂਏਟ ਨੇ, ਗਵਰਨਮੈਂਟ ਜੌਬ ਕਰਦੇ ਨੇ, ASI ਲੱਗੇ ਹੋਏ ਨੇ ਚੰਡੀਗੜ੍ਹ ਪੁਲਿਸ ਦੇ ਵਿੱਚ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਮਾਤਾ ਜੀ ਸਰਕਾਰੀ ਜੌਬ ਕਰਦੇ ਨੇ, ਭੈਣ ਕੈਨੇਡਾ ਇੱਕ, PR ਆ, ਅਨਮੈਰਿਡ ਆ। ਦੂਸਰੀ ਭੈਣ ਨੇ ਸਰਕਾਰੀ ਜੌਬ ਕਰਦੇ ਨੇ, ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Need educated and beautiful girl, prefer to government job as teacher. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਸਰਕਾਰੀ ਜੌਬ ਕਰਦੀ ਹੋਵੇ, ਟੀਚਰ ਲੱਗੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕੀ, ਗਿੱਲ ਗੋਤ, ਜਗਰਾਉਂ, ਲੁਧਿਆਣਾ area, 1996 date of birth, 5 foot 6 inch ਕੱਦ, ਨੈਨੀ ਹੈਲਥ ਕੇਅਰ ਸੈਲੂਨ ਇਹਨਾਂ ਦਾ ਕੁਆਲੀਫਿਕੇਸ਼ਨ ਆ, ਸਾਰਾ ਪਰਿਵਾਰ ਕੈਨੇਡਾ। ਰਿਕੁਆਇਰਮੈਂਟ ਸੁਣੋ ਜੀ, ਲੜਕਾ USA, Canada PR ਹੋਵੇ, ਜ਼ਮੀਨ 8-10 ਕਿੱਲੇ ਹੋਵੇ, ਤਲਾਕਸ਼ੁਦਾ, ਕਹਿੰਦੇ ਕਿਸੇ ਵੀ ਹਾਲਤ ਵਿੱਚ ਸੰਪਰਕ ਨਾ ਕਰਨ। ਲੁਧਿਆਣਾ, ਬਰਨਾਲਾ, ਮੋਗਾ ਇਸ ਏਰੀਏ ਦੇ ਰਿਸ਼ਤੇ ਦੇ ਚਾਹਵਾਨ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਫਰੀਦਕੋਟ ਏਰੀਆ, 36 ਸਾਲ ਉਮਰ, 5 ਫੁੱਟ 9 ਇੰਚ ਕੱਦ, ਤਲਾਕਸ਼ੁਦਾ ਹੈ ਕਾਕਾ। ਆਪਣਾ ਕੰਸਟਰਕਸ਼ਨ ਦਾ ਵਧੀਆ ਕੰਮ ਆ। ਇਹ ਐਡ ਪਹਿਲਾਂ ਹੀ ਪਾਈ ਸੀ, ਕਿਤੇ ਨੰਬਰ ਥੋੜਾ ਗਲਤ ਲਿਖਿਆ ਹੋਇਆ, ਦੁਬਾਰੇ ਪਾਈ ਹੈ ਜੀ। ਲੜਕੀ ਜੋ ਮੇਲ ਖਾਂਦੀ ਹੋਵੇ ਇਸ ਰਿਸ਼ਤੇ ਦੇ ਨਾਲ, ਤਲਾਕਸ਼ੁਦਾ ਹੋਵੇ, ਵਿਧਵਾ ਵੀ ਹੋ ਸਕਦੀ ਹੈ, ਬਿਨਾਂ ਬੱਚੇ ਤੋਂ ਹੋਵੇ, ਜਾਂ ਕਹਿੰਦੇ ਭਾਵੇਂ ਬੱਚਾ ਨਾ ਵੀ ਹੁੰਦਾ ਹੋਵੇ ਤਾਂ ਵੀ ਕੋਈ ਗੱਲ ਨਹੀਂ। ਕੋਈ ਜਾਤੀ ਬੰਧਨ ਨਹੀਂ, ਸਿਰਫ ਲੜਕੀ ਸਿੱਖ ਧਰਮ ਨੂੰ ਮੰਨਦੀ ਹੋਵੇ, ਇਹ ਇਹਨਾਂ ਦੀ ਇੰਨੀ ਕੁ ਬੇਨਤੀ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਸਹੋਤਾ, ਸਿੱਖ ਲੜਕਾ, 1991 ਡੇਟ ਆਫ ਬਰਥ, 6 ਫੁੱਟ ਕੱਦ, 10+2 ਕੁਆਲੀਫਿਕੇਸ਼ਨ ਆ। ਇਹ ਕੰਮ ਕਰਦੇ ਨੇ ਕਾਰ ਸੇਲ ਪਰਚੇਜ ਅਤੇ ਪ੍ਰਾਪਰਟੀ ਸੇਲ ਪਰਚੇਜ ਦੀ ਜੌਬ ਕਰਦੇ ਨੇ। ਚਾਰ ਵਾਰ ਇਹ ਕਾਕਾ ਯੂਕੇ ਆਇਆ, ਜਾ ਕੇ ਆਇਆ, ਹੁਣ ਵੀ ਇਹ ਯੂਕੇ ਗਿਆ ਹੋਇਆ। ਇੱਕ ਵਾਰ ਕੈਨੇਡਾ ਜਾ ਕੇ ਆਇਆ ਹੋਇਆ, ਤਿੰਨ ਘਰ ਨੇ ਇੰਡੀਆ ਦੇ ਵਿੱਚ। ਰਿਕੁਆਇਰਮੈਂਟ ਸੁਣੋ, need educated house girl, no caste bar, ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਗੁਰਵਿੰਦਰ ਸਿੰਘ ਗਰੇਵਾਲ, ਜੱਟ ਸਿੱਖ ਲੜਕਾ, ਜਗਰਾਉਂ area, 1997 date of birth, mobile shop ਕਰਦੇ ਨੇ, 18,000 ਪ੍ਰਤੀ ਮਹੀਨਾ ਇਹਨਾਂ ਦੀ ਆਮਦਨ ਆ। 2.25 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਤਿੰਨ ਦੁਕਾਨਾਂ ਨੇ, 30,000 ਕਿਰਾਇਆ ਆਉਂਦਾ, ਦੋ ਗੱਡੀਆਂ ਨੇ। ਲੜਕਾ ਥੋੜਾ ਹੈਂਡੀਕੈਪ ਆ, ਕਹਿੰਦੇ ਗੱਡੀ ਵਗੈਰਾ ਜ਼ਰੂਰ ਚਲਾ ਲੈਂਦਾ। ਨੀਡ ਸੂਟੇਬਲ ਮੈਚਿੰਗ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕੀ, ਸੋਹਣੀ ਸੁਨੱਖੀ ਲੜਕੀ, ਮੋਗਾ area, 1990 date of birth, 5 foot 5 inch ਕੱਦ, ਤਲਾਕਸ਼ੁਦਾ ਬੇਟੀ ਇਹ।
ਐਮਏ ਬੀਐਡ ਆ, ਆਪਣਾ ਸਲੂਨ ਹੈ ਇਹਨਾਂ ਦਾ, ਭਰਾ ਇਹਨਾਂ ਦਾ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕੀ ਨਾਲ ਮੇਲ ਖਾਂਦੇ ਰਿਸ਼ਤੇ ਦੀ ਜ਼ਰੂਰਤ ਆ। ਲੜਕਾ ਭਾਵੇਂ ਕੁਆਰਾ ਹੋਵੇ ਜਾਂ ਫਿਰ ਤਲਾਕਸ਼ੁਦਾ ਹੋਵੇ, ਕੋਈ ਗੱਲ ਨਹੀਂ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਸਰਸਵਤ ਬ੍ਰਾਹਮਣ ਲੜਕਾ, ਕੋਟਕਪੂਰਾ area, 1992 date of birth, BA ਕੀਤੀ ਹੋਈ ਆ, ਜੌਬ ਕਰਦੇ ਨੇ ਅਕਾਊਂਟੈਂਟ ਦੀ, 70,000 ਰੁਪਈਆ, 70,000 ਰੁਪਈਆ ਪ੍ਰਤੀ ਮੰਥ ਇਹਨਾਂ ਦੀ ਸੈਲਰੀ ਹੈ ਜੀ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਜੱਟ ਸਿੱਖ ਲੜਕਾ, ਗਿੱਲ ਗੋਤ, ਸੰਗਰੂਰ area, Australia, 2003 date of birth, 5 foot 9 inch ਕੱਦ, ਬੀਕਾਮ ਕੀਤੀ ਹੈ ਇੰਡੀਆ ਤੋਂ, ਹੁਣ ਇਹ ਕਾਕਾ ਆਸਟ੍ਰੇਲੀਆ ਵਿੱਚ ਸਟੱਡੀ ਕਰ ਰਿਹਾ। ਇਕੱਲਾ ਭਰਾ, ਪਿਤਾ ਆਰਮੀ ਤੋਂ ਰਿਟਾਇਰ ਨੇ। ਇਹਨਾਂ ਦੀ ਰਿਕੁਆਇਰਮੈਂਟ ਜੀ, ਲੜਕੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕਰੋ ਜੀ ਨੋਟ। ਸਰਸਵਤ ਬ੍ਰਾਹਮਣ ਲੜਕਾ, ਪਟਿਆਲਾ area, 1997 date of birth, BTech civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ। ਪੰਚਾਇਤੀ ਰਾਜ ਵਿਭਾਗ ਵਿੱਚ ਬਤੌਰ ਜੇਈ ਇਹ ਜੌਬ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਸੋਹਣੀ ਸੁਨੱਖੀ ਲੜਕੀ, ਐਮਏ ਬੀਐਡ, ਐਮਐਸਸੀ ਔਰ ਐਨਆਰਆਈ ਲੜਕੀ ਦੀ ਜ਼ਰੂਰਤ ਆ। ਕੁਆਰੀ ਜਾਂ ਕੋਈ ਵਧੀਆ ਰਿਸ਼ਤਾ ਹੋਵੇ, ਤਲਾਕਸ਼ੁਦਾ ਤੇ ਵੀ ਵਿਚਾਰ ਕੀਤਾ ਜਾ ਸਕਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਸੈਣੀ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, ਵਰਕ ਪਰਮਿਟ ਤੇ Canada, 1999 date of birth, 5 foot 5 inch ਕੱਦ, diploma computer science and networking Canada ਤੋਂ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਤਲਾਕਸ਼ੁਦਾ, 3 ਮਹੀਨਿਆਂ ਦਾ ਇਹਨਾਂ ਕੋਲੇ ਇੱਕ ਛੋਟਾ ਬੇਟਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਲੜਕਾ ਪੀਆਰ ਕੈਨੇਡਾ, ਨਸ਼ਾ ਰਹਿਤ, ਸਾਊ ਸੁਭਾਅ, ਦੁਆਬਾ ਏਰੀਆ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ ਐਸਸੀ ਲੜਕੀ, ਜਲੰਧਰ area, 1990 date of birth, 5 ਫੁੱਟ ਕੱਦ, ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਚੁੱਕੇ ਨੇ। ਕੁਆਲੀਫਿਕੇਸ਼ਨ ਬੇਟੀ ਦੀ ਬੀਏ, ਸਟਿਚਿੰਗ, ਕੁਕਿੰਗ ਵਗੈਰਾ ਸਾਰਾ ਕੰਮ ਜਾਣਦੀ ਆ। ਸੋਹਣਾ ਸੁਨੱਖਾ ਲੜਕਾ, ਨਸ਼ਾ ਰਹਿਤ, ਵੈਲ ਸੈਟਲਡ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਹੈ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਜੱਟ ਸਿੱਖ ਲੜਕੀ, ਮੰਗਲੀਕ ਸਿੱਧੂ ਗੋਤ, ਲੁਧਿਆਣਾ ਏਰੀਆ, ਵਰਕ ਪਰਮਿਟ ਤੇ Canada, 1999 date of birth, 5 foot 5 inch ਕੱਦ, ਟੀਚਰ ਅਸਿਸਟੈਂਟ ਕੈਨੇਡਾ ਦੇ ਵਿੱਚ ਇਹ ਆਪਣੀ ਇਹਨਾਂ ਦੀ ਜੌਬ ਕਰਦੇ ਨੇ। ਰਿਕੁਆਇਰਮੈਂਟ ਸੁਣੋ। Need Manglik boy from Canada at any status.
ਲੜਕਾ ਪੀਆਰ, ਲੜਕਾ ਕੈਨੇਡਾ ਤੋਂ ਹੋਵੇ, ਕਿਸੇ ਵੀ ਸਟੇਟ ਤੋਂ ਹੋਵੇ, ਪੱਗ ਬੰਨ੍ਹਦਾ ਹੋਵੇ ਅਰ ਵੈਸ਼ਨੂੰ ਹੋਵੇ, ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੋਵੇ, 5 ਏਕੜ ਘੱਟੋ ਘੱਟ ਪ੍ਰਾਪਰਟੀ ਹੋਵੇ, 100 ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਆਸਟ੍ਰੇਲੀਆ ਤੋਂ, ਲੁਬਾਣਾ ਮੁਲਤਾਨੀ ਸਿੱਖ ਵੈਸ਼ਨੂੰ ਲੜਕਾ, ਆਸਟ੍ਰੇਲੀਆ ਸਿਟੀਜ਼ਨ, 35 ਸਾਲ ਉਮਰ, 5 ਫੁੱਟ 9 ਇੰਚ ਕੱਦ, ਇੰਜੀਨੀਅਰਿੰਗ ਕੀਤੀ ਹੈ ਇੰਡੀਆ ਤੋਂ, ਮਾਸਟਰ ਅਕਾਊਂਟਿੰਗ ਆਸਟ੍ਰੇਲੀਆ ਤੋਂ, ਪੜ੍ਹੀ ਲਿਖੀ, ਸਾਦਗੀ ਪਸੰਦ, ਨਿਤਨੇਮੀ ਲੜਕੀ ਆਸਟ੍ਰੇਲੀਆ ਤੋਂ ਹੋਵੇ ਦੀ ਜ਼ਰੂਰਤ ਆ। ਜਨਰਲ ਕਾਸਟ, ਸਿੱਖ ਪਰਿਵਾਰ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਹਰਵਿੰਦਰ ਸਿੰਘ ਜੱਟ ਸਿੱਖ ਲੜਕਾ, ਤਰਨਤਾਰਨ ਸਾਹਿਬ, 36 ਸਾਲ ਉਮਰ, ਤਲਾਕਸ਼ੁਦਾ, ਇੱਕ ਬੱਚਾ, 1.25 ਲੱਖ ਪ੍ਰਤੀ ਮਹੀਨਾ ਇਹਨਾਂ ਦੀ ਆਮਦਨ ਆ। ਤਲਾਕਸ਼ੁਦਾ ਲੜਕੀ ਦੀ ਜ਼ਰੂਰਤ ਆ, ਉਮਰ 30 ਤੋਂ 35 ਸਾਲ ਦੇ ਵਿਚਕਾਰ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਜੱਟ ਸਿੱਖ ਲੜਕੀ, ਕੋਟਕਪੂਰਾ area, Canada citizen, Ontario, 1997 date of birth, 5 foot 7 inch ਕੱਦ, ਵਰਕ ਇਨ ਸਿਕਿਉਰਿਟੀ ਫਾਈਲ, ਭਰਾ ਅਨਮੈਰਿਡ ਕੈਨੇਡਾ। ਰਿਕੁਆਇਰਮੈਂਟ ਸੁਣੋ, ਲੜਕਾ ਕੈਨੇਡਾ ਦਾ ਸਿਟੀਜ਼ਨ ਪੀਆਰ ਹੋਵੇ, 15 ਕਿੱਲੇ ਜ਼ਮੀਨ ਹੋਵੇ, ਮਾਲਵਾ ਖੇਤਰ ਵਾਲੇ ਹੀ ਸੰਪਰਕ ਕਰਨ, ਹੋਰ ਕਹਿੰਦੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਹਿੰਦੂ ਮੰਗਲੀਕ ਲੜਕਾ, ਰਾਜਪੂਤ ਰਾਣਾ, 1991 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, ਬੀਏ ਕੀਤੀ ਹੋਈ ਆ, ਸ਼ਾਰਟ ਟਾਈਮ ਡਾਈਵੋਰਸੀ ਆ, ਆਪਣਾ ਕੱਪੜੇ ਦਾ ਸ਼ੋਰੂਮ ਆ, ਵੈਲ ਸੈਟਲਡ ਲੜਕਾ ਜੀ ਇਹ। ਰਿਕੁਆਇਰਮੈਂਟ ਸੁਣੋ, need beautiful girl, good family, any general caste, ਨਵਾਂ ਸ਼ਹਿਰ, ਲੁਧਿਆਣਾ, ਜਲੰਧਰ, ਹੁਸ਼ਿਆਰਪੁਰ, ਊਨਾ, ਇਸ ਏਰੀਆ ਨਾਲ ਸੰਬੰਧਿਤ ਰਿਸ਼ਤੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਕੁਮਾਰ ਪਰਜਾਪਤ ਘੁਮਿਆਰ ਲੜਕਾ, 1994 date of birth, 10+2 qualification, ਆਪਣਾ ਕਾਰੋਬਾਰ ਆ, ਪਿਤਾ ਜੀ ਦਾ ਆਪਣਾ ਕਾਰੋਬਾਰ ਆ, ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਮਾਝੇ ਏਰੀਏ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਭਦੀਪ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਬਾਂਸਲ ਗੋਤ, ਸਰਾਭਾ ਪਿੰਡ, ਲੁਧਿਆਣਾ area, 1997 date of birth, 5 foot 8 inch ਕੱਦ, ਕੁਆਲੀਫਿਕੇਸ਼ਨ ਆਈਟੀਆਈ, ਪ੍ਰਾਈਵੇਟ ਜੌਬ ਕਰਦੇ ਨੇ, 20,000 ਰੁਪਈਆ ਪ੍ਰਤੀ ਮਹੀਨਾ ਆਮਦਨ ਇਹਨਾਂ ਦੀ ਜੀ। ਪਿਤਾ ਦਾ ਆਪਣਾ ਕਾਰੋਬਾਰ ਸੀ, ਪਰੰਤੂ ਐਕਸਪਾਇਰ ਹੋ ਚੁੱਕੇ ਨੇ। ਮਾਤਾ ਜੀ ਸਰਾਭਾ ਹਸਪੀਟਲ ਦੇ ਵਿੱਚ ਜੌਬ ਕਰਦੇ ਨੇ। ਤਿੰਨ ਭੈਣਾਂ ਨੇ, ਉਹ ਮੈਰਿਡ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ।
ਜੱਟ ਸਿੱਖ ਲੜਕੀ, ਚਹਿਲ ਗੋਤ, ਬਰਨਾਲਾ ਏਰੀਆ, ਉਮਰ 46 ਸਾਲ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ, ਗ੍ਰੈਜੂਏਟ ਆ, ਡਿਪਲੋਮਾ ਨਰਸਿੰਗ ਦਾ ਕੀਤਾ ਹੋਇਆ। ਲੜਕਾ NRI ਹੋਵੇ ਜਾਂ ਇੰਡੀਆ ਤੋਂ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ 5-7 ਕਿੱਲੇ ਉਹਨਾਂ ਕੋਲ ਪ੍ਰਾਪਰਟੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਮੰਗਲ ਸਿੰਘ ਰਾਮਗੜੀਆ ਵਿਰਦੀ ਲੜਕਾ, ਤਰਨਤਾਰਨ ਸਾਹਿਬ, 1994 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, MA ਕੀਤੀ ਹੋਈ ਹੈ, ਗਿਆਨੀ ਕੀਤੀ ਹੋਈ ਹੈ, ਗਵਰਨਮੈਂਟ ਜੌਬ ਕਰਦੇ ਨੇ ਆਰਮੀ ਦੇ ਵਿੱਚ ਇਹ। ਪਿਤਾ ਜੀ ਸੁਰਗਵਾਸ ਨੇ, ਦੋ ਭੈਣਾਂ ਨੇ, ਉਹ ਮੈਰਿਡ ਨੇ। Need educated house girl requirement ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਕਰੋ ਨੋਟ। ਜੱਟ ਸਿੱਖ ਲੜਕਾ, ਵੈਜੀਟੇਰੀਅਨ, USA green card, ਸਾਰਾ ਪਰਿਵਾਰ USA। ਉਮਰ 30 ਸਾਲ, ਡਾਕਟਰ ਡੈਂਟਿਸਟ ਨੇ ਇਹ। ਇਹਨਾਂ ਦੀ requirement need USA green card girl or study visa girl doctor good study। ਲੜਕੀ ਗ੍ਰੀਨ ਕਾਰਡ ਹੋਵੇ, US ਤੋਂ ਹੋਵੇ ਜਾਂ ਫਿਰ ਡਾਕਟਰੀ ਲਾਈਨ ਦੇ ਵਿੱਚ ਸਟੱਡੀ ਹੋਵੇ, ਸਟੱਡੀ ਵੀਜ਼ੇ ਤੇ ਵੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਨਾਗਰਾ ਗੋਤ, ਨਵਾਂ ਸ਼ਹਿਰ, ਇਟਲੀ ਤੋਂ, 29 ਸਾਲ ਉਮਰ, 6 ਫੁੱਟ ਕੱਦ, 10+2 qualification, diploma in refrigerator and AC ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਆਰਮੀ ਤੋਂ ਰਿਟਾਇਰਡ ਨੇ ਅਤੇ UK ਹੋ ਕੇ ਵਾਪਸ ਆਏ ਹੋਏ ਨੇ, 10 ਸਾਲ ਦਾ ਰਹਿ ਕੇ ਆਏ ਨੇ UK। ਇਹਨਾਂ ਦੀ requirement need girl PR Italy, ਲੜਕੀ ਇਟਲੀ ਦੀ PR ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।